ਇਸ ਬੱਚੇ ਦਾ ਦੁੱਖ ਸਾਨੂੰ ਵੀ ਹੈ। ਜਿੰਨਾ ਉਹਨਾਂ ਦਾ ਬੱਚਾ ਸੀ, ਸਾਡਾ ਵੀ ਇਹ ਬੱਚਾ ਆ। ਜਿੰਨਾ ਦੁੱਖ ਉਹਨਾਂ ਨੂੰ ਹੈ, ਸਾਨੂੰ ਵੀ ਹੈ। ਫਾਂਸੀ ਤੋਂ ਵੀ ਜਿਹੜੀ ਕੜੀ ਸਜ਼ਾ ਹੁੰਦੀ, ਉਹ ਵੀ ਇਹਨੂੰ ਮਿਲਣੀ ਚਾਹੀਦੀ ਹੈ। ਬਸ ਅਸੀਂ ਕੁਛ ਨਹੀਂ ਚਾਹੁੰਦੇ, ਇਹਨੂੰ ਬੱਚੇ ਨੂੰ ਇਨਸਾਫ ਚਾਹੁੰਦੇ ਹਾਂ। ਨਮਸਕਾਰ। ਅਸੀਂ Pravasi ਮਜ਼ਦੂਰ, ਕੋਈ ਯੂਪੀ ਤੋਂ ਹੈ, ਕੋਈ ਬਿਹਾਰ ਤੋਂ, ਕੋਈ ਬੰਗਾਲ ਤੋਂ, ਆਪਣੀ ਰੋਜੀ ਰੋਟੀ ਲਈ ਕਮਾਣ ਖਾਣ ਆਏ ਹਾਂ। ਕਿਸੇ ਦਾ ਕਤਲ, ਕਿਸੇ ਨੂੰ ਨੁਕਸਾਨ ਕਰਨ ਨਹੀਂ ਆਏ ਹਾਂ। ਅਸੀਂ ਰੇੜੀ ਲਾਉਂਦੇ ਹਾਂ ਤੇ ਸਾਨੂੰ ਰੇੜੀ ਨਹੀਂ ਲਿੱਤ ਲਾਉਣ ਦਿੱਤੀ ਜਾਂਦੀ ਹੈ। ਇਹ ਮਜ਼ਦੂਰੀ, ਗੋਲ ਗੱਪੇ ਹੈ, ਟਿੱਕੇ ਹੈ, ਜੋ ਵੀ ਨੂਡਲ, ਬਰਗਰ, ਜੋ ਵੀ ਕੀਤਾ, ਸਾਡਾ ਖਲਾਰਾ ਪਾ ਕੇ ਚਲ ਜਾਂਦੇ ਹੈ। ਇਸ ਬੱਚੇ ਦਾ ਦੁੱਖ ਸਾਨੂੰ ਵੀ ਹੈ। ਜਿੰਨਾ ਉਹਨਾਂ ਦਾ ਬੱਚਾ ਸੀ, ਸਾਡਾ ਵੀ ਇਹ ਬੱਚਾ ਆ। ਜਿੰਨਾ ਦੁੱਖ ਉਹਨਾਂ ਨੂੰ ਹੈ, ਸਾਨੂੰ ਵੀ ਹੈ। ਜੋ ਸਜ਼ਾ ਉਹਨਾਂ ਨੂੰ ਕਾਨੂੰਨ ਦੇਗਾ, ਸਾਨੂੰ ਦੇ ਦਿਓ, ਅਸੀਂ ਉਹਨੂੰ ਦੇਵਾਂਗੇ। ਉਹਨੂੰ ਫਾਂਸੀ ਤੋਂ ਵੀ ਕੜੀ ਸਜ਼ਾ ਦੇਵਾਂਗੇ ਅਸੀਂ। ਸਾਡੀ ਮੰਗ ਇਹੀ ਹੈ, ਮਜ਼ਦੂਰਾਂ ਨੂੰ ਪਰੇਸ਼ਾਨ ਨਾ ਕੀਤਾ ਜਾਵੇ, ਕੜੀ ਤੋਂ ਕੜੀ ਸਜ਼ਾ ਇਹਨੂੰ ਦਿੱਤੀ ਜਾਵੇ ਜਿਹੜਾ ਕਾਤਲ ਹੈ। Pravasi ਮਜ਼ਦੂਰਾਂ ਨੂੰ ਨਾ ਤੰਗ ਪਰੇਸ਼ਾਨ ਕੀਤਾ ਜਾਵੇ। ਸਾਡੀ ਇਹੀ ਮੰਗ ਹੈ, ਹੋਰ ਕੁਝ ਨਹੀਂ। ਸਾਡੇ ਅੱਗੇ ਬੇਨਤੀ ਹੈ, ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਸਾਨੂੰ ਪਰੇਸ਼ਾਨ ਪ੍ਰਸ਼ਾਸਨ ਸਾਡੇ ਨਾਲ ਹੋਵੇ ਤੇ ਸਹੀ ਪਰੇਸ਼ਾਨ ਨਾ ਹੋਈਏ। ਬੱਚੇ ਨੂੰ ਇਨਸਾਫ ਮਿਲੇ। ਬੱਚੇ ਨੂੰ ਜਦ ਇਹਦੇ ਕਾਤਲ ਨੂੰ ਜਦ ਤੱਕ ਫਾਂਸੀ ਹੋਵੇ, ਫਾਂਸੀ ਦੀ ਵੀ ਕੋਈ ਕੜੀ ਸਜ਼ਾ ਉਹ ਵੀ ਹੋਵੇ,
ਉਹ ਵੀ ਮਿਲੇ।
ਫਾਂਸੀ ਤੋਂ ਵੀ ਜਿਹੜੀ ਕੜੀ ਸਜ਼ਾ ਹੁੰਦੀ, ਉਹ ਵੀ ਇਹਨੂੰ ਮਿਲਣੀ ਚਾਹੀਦੀ ਹੈ। ਬਸ ਅਸੀਂ ਕੁਛ ਨਹੀਂ ਚਾਹੁੰਦੇ, ਇਹਨੂੰ ਬੱਚੇ ਨੂੰ ਇਨਸਾਫ ਚਾਹੁੰਦੇ ਹਾਂ।
ਇਨਸਾਫ ਮਿਲਣਾ ਚਾਹੀਦਾ।
ਇਹਨੂੰ ਬਖਸ਼ਣਾ ਨਹੀਂ ਚਾਹੀਦਾ।
ਬਸ।
ਇਹਨੂੰ ਬਖਸ਼ਣਾ ਨਹੀਂ ਚਾਹੀਦਾ।
ਫਾਂਸੀ ਦੋ, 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 ਫਾਂਸੀ ਦੋ।